ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ, ਨਾ ਸਰਕਾਰੀ ਨਾ ਦਰਬਾਰੀ, ਤੁਸੀਂ ਵੇਖ ਰਹੇ ਹੋ Siyasi Seka। ਜੇਕਰ ਤੁਹਾਡੇ ਬੱਚੇ ਕਿਸੇ ਸਕੂਲ ਬੱਸ 'ਚ ਸਕੂਲ 'ਚ ਆਉਂਦੇ ਜਾਂਦੇ ਨੇ ਤਾਂ ਇਹ ਖਬਰ ਪੂਰੀ ਵੇਖਣਾ, ਕਿਉਂਕਿ ਤੁਹਾਡੇ ਲਈ ਹੈ। ਦਰਅਸਲ ਹੁਸ਼ਿਆਰਪੁਰ ਦੇ ਮਾਲਪੁਰ ਇਲਾਕੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੀ ਬੱਸ 'ਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਡਰਾਈਵਰ ਨੇ ਬੱਸ ਨੂੰ ਓਵਰ ਸਪੀਡ ਵਿੱਚ ਭਜਾਉਣਾ ਸ਼ੁਰੂ ਕਰ ਦਿੱਤਾ। ਬੱਸ ਦੇ ਵਿੱਚ ਸਵਾਰ ਲਗਭਗ 30 ਨਿੱਕੇ ਨਿੱਕੇ ਮਾਸੂਮ ਬੱਚੇ ਡਰ ਦੇ ਨਾਲ ਚੀਖਦੇ ਚਿੱਲਾਉਂਦੇ ਰਹੇ। ਕੁਝ ਤਾਂ ਰੋਂਦੇ ਇੱਕ ਦੂਜੇ ਦੇ ਨਾਲ ਚਿੰਬੜ ਵੀ ਗਏ। ਬੱਚਿਆਂ ਦੀ ਸੁਰੱਖਿਆ ਦੇ ਲਈ ਮਹਿਲਾ ਅਧਿਆਪਕ ਨੇ ਜਦੋਂ ਡਰਾਈਵਰ ਨੂੰ ਸਪੀਡ ਹੌਲੀ ਕਰਨ ਲਈ ਕਿਹਾ ਤਾਂ ਡਰਾਈਵਰ ਉਲਟਾ ਉਸ ਦੇ ਨਾਲ ਬਦਤਮੀਜ਼ੀ ਤੇ ਧਮਕੀਆਂ ਤੇ ਉੱਤਰ ਆਇਆ। ਪੜ੍ਹਾਉਣਾ ਤੇਰਾ ਕੰਮ, ਮੇਰੇ ਨਾਲ ਬਕਵਾਸ ਨਾ ਕਰ, ਸਿੱਧਾ ਕਰ ਦਿਆਂਗਾ। ਲਓ ਸੁਣੋ।
ਉਹਨੂੰ ਕਹੋ ਬੱਸ ਹੌਲੀ ਚਲਾਵੇ, ਬੱਚੇ ਡਰ ਰਹੇ ਆ।
ਇੰਨਾ ਬਕਵਾਸਬਾਜ਼ੀ ਨਹੀਂ ਕਰਨੀ।
ਤੈਨੂੰ ਸਿਰਫ ਬੱਸ ਹੌਲੀ ਚਲਾਉਣ ਨੂੰ ਕਹਿ ਰਹੇ ਆ ਕਿ ਹੋਰ ਕੁਛ ਨਹੀਂ ਸਮਝ ਗਿਆ?
ਇੰਨਾ ਕੋਈ ਲੈਣਾ ਦੇਣਾ ਨਹੀਂ ਸਾਡਾ, ਇੰਨਾ ਕੋਈ ਲੈਣਾ ਦੇਣਾ ਨਹੀਂ। ਹਾਂ, ਬਕਵਾਸ ਜਿਹੜੀ ਕਰਨੀ ਉੱਥੇ ਕਰ, ਜਿਹੜਾ ਉੱਥੇ ਕਰੋ ਚੇਅਰਮੈਨ ਨਾਲ ਗੱਲ ਜਿਹੜੀ ਕਰਨੀ।
ਜ਼ਿਆਦਾ ਨਾ ਟੱਪ।
ਮੇਰਾ ਬੱਸ ਡਰਾਈਵਰ ਆ, ਬੱਸ ਦਾ ਪੈਸੇ ਲੂੰਗਾ।
ਕੁਛ ਨਹੀਂ ਸਿਮਰ, ਸਿਮਰ।
ਤੁਹਾਡਾ ਪੜ੍ਹਾਉਣ ਦਾ ਕੰਮ ਪੜ੍ਹਾਓ, ਬਹਿ ਕੇ ਆਣਾ ਤੇ ਬਹਿ ਕੇ ਜਾਣਾ।
ਤੇ ਤੂੰ ਇੱਕ ਮਿੰਟ, ਨਿਆਣੇ ਚੜ ਲੈਂਦੇ।
ਸੁਣ ਗਿਆ? ਬਹਿ ਕੇ ਆਣਾ ਤੇ ਬਹਿ ਕੇ ਜਾਣਾ ਕੰਮ ਹੈ ਤੁਹਾਡਾ।
ਬਾਕੀ ਆ ਗਏ ਨਿਆਣੇ, ਆ ਤੇਰੀ ਭੈਣ ਨੇ ਨਹੀਂ ਜਾਣਾ।
ਬੱਸ ਚਲਾਉਣਾ ਮੇਰਾ ਕੰਮ ਆ।
ਮੈਂ ਆਪਣੇ ਭਰਾ ਨੂੰ ਸੱਦਣ ਲੱਗੀ।
ਬਕਵਾਸ ਕਰਦੀਆਂ ਤੁਸੀਂ।
ਦਰਅਸਲ ਇਹ ਪੂਰਾ ਵਾਕਿਆ ਵੀਡੀਓ ਵਿੱਚ ਕੈਦ ਹੋ ਗਿਆ, ਜੋ ਕਿ ਹੁਣ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਿਹਾ ਹੈ। ਬੱਚਿਆਂ ਦੀ ਜਾਨ ਨਾਲ ਹੋ ਰਿਹਾ ਖੇਡ ਦੇਖ ਕੇ ਡਿਪਟੀ ਸਪੀਕਰ ਜੋ ਕਿ ਕਿਸ਼ਨ ਰੋਡੀ ਨੇ ਕਹਿ ਦਿੱਤਾ ਹੈ ਕਿ ਡਰਾਈਵਰ ਨੇ ਖੁੱਲ੍ਹੇ ਤੌਰ ਤੇ ਬੱਚਿਆਂ ਦੀ ਜਾਨ ਨੂੰ ਖਤਰੇ ਵਿੱਚ ਪਾਇਆ ਅਤੇ ਇਸ ਤੇ ਸਖਤ ਕਾਰਵਾਈ ਹੋਵੇਗੀ। ਥਾਣਾ ਮਾਲਪੁਰ ਦੇ ਐਸਐਚਓ ਨੇ ਵੀ ਸਾਫ਼ ਤੌਰ ਤੇ ਪੁਸ਼ਟੀ ਕਰ ਦਿੱਤੀ ਹੈ ਕਿ ਡਰਾਈਵਰ ਦੇ ਖਿਲਾਫ ਡੇਂਜਰ ਡਰਾਈਵਿੰਗ ਦਾ ਕੇਸ ਦਰਜ ਕੀਤਾ ਜਾ ਰਿਹਾ ਹੈ ਅਤੇ ਸਕੂਲ ਮੈਨੇਜਮੈਂਟ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਹ ਘਟਨਾ ਸਕੂਲ ਦੀ ਬੱਚਿਆਂ ਦੀ ਸੁਰੱਖਿਆ ਦੇ ਪ੍ਰਤੀ ਲਾਪਰਵਾਹੀ ਤੇ ਬੇਜਵਾਬ ਦੇਣਾ ਰਵੱਈਏ ਦੇ ਲਈ ਇੱਕ ਵੱਡਾ ਸਵਾਲ ਖੜਾ ਕਰਦੀ ਹੈ।
ਦੇਖਿਆ ਹੈ ਤੁਸੀਂ ਕੁਝ? ਬਾਹਰ ਪੰਜਾਬ ਤੋਂ ਬਾਹਰ ਨਿਕਲ ਕੇ ਦੇਖੋ, ਦੁਨੀਆਦਾਰੀ ਦਾ ਪਤਾ ਲੱਗ ਜੂ।
ਰੁਕ ਜਾ, ਮੈਂ ਦੱਸਦੀ ਆ।
ਆ ਐਟੀਟਿਊਡ ਆਪਣੇ ਕੋਲ ਰੱਖੋ, ਜਿੰਨਾ ਮੈਂ ਵੀ ਪੜ੍ਹਿਆ ਆ, ਪੜ੍ਹਿਆ ਬਹੁਤ ਆ, ਹੰਕਾਰ ਨਹੀਂ ਕੋਈ।
ਕੁਛ ਨਹੀਂ ਸਿਮਰ, ਚੁੱਪ ਚੁੱਪ ਚੁੱਪ। ਸਿਮਰ।
ਹਾਂ, ਹੰਕਾਰ ਨਹੀਂ ਸਾਡੇ ਆ, ਤੂੰ ਸਾਡਾ ਪੜ੍ਹਾਉਣ ਦਾ ਕੰਮ ਆ। ਸੁਣ ਗਿਆ? ਬੋਲਣਾ ਜੇ ਮੈਂ ਆ ਗਿਆ ਨਾ ਆਪਣੀ ਆਈ ਤਾਂ ਪਤਾ ਨਹੀਂ ਨਾ ਤੂੰ।
ਮੰਨੇ ਗੱਲ ਬਾਤ, ਚੁੱਪ ਕਰ ਜਾ, ਚੁੱਪ ਚੁੱਪ।
ਇੰਨਾ ਉਹ ਖੜ ਗਿਆ ਤੁਸੀਂ।
ਮੰਨੇ, ਚੁੱਪ ਕਰ ਜਾ।
ਹੈਂ? ਚਲੋ ਉੱਥੇ ਚੇਅਰਮੈਨ ਕੋਲ। ਬਹਿ ਕੇ ਆਉਣਾ ਤੇ ਬਹਿ ਕੇ ਜਾਣਾ ਤੁਹਾਡਾ ਕੰਮ ਆ। ਬੱਸ ਚਲਾ ਲੈ ਇੱਥੇ ਆ ਕੇ, ਤੇਰੀ ਵੀ ਖੜੀ ਆ।
ਉਹ ਮੋਰੇ ਦੇਖ ਤੂੰ ਮੈਨੂੰ ਉੱਪਰ ਦੇਖ, ਉੱਧਰ ਦੇਖ। ਹੌਲੀ ਹੌਲੀ। ਮੇਰਾ ਭਰਾ ਆ ਨਾ, ਹੌਲੀ ਚਲਾ। ਇਹ ਤੂੰ ਭਰਾ ਹੈ, ਮੇਰੀ ਗੱਲ ਸੁਣ, ਭਰਾ ਆ ਨਾ ਮੇਰਾ, ਹੌਲੀ ਬੋਲ, ਹੌਲੀ।
30,000।
ਮੈਨੂੰ ਨਹੀਂ ਪਤਾ, ਛੇਤੀ ਆ ਸਕੂਲ। ਹੁਣੇ ਪਹੁੰਚ। ਬੇਸ਼ੱਕ ਦੋ ਬੰਦੇ ਨਾਲ ਲੈ ਕੇ
ਓਏ ਮੰਨੇ, ਚੁੱਪ ਚੁੱਪ, ਚੁੱਪ ਕਰ।
ਸਿੱਧੀਆਂ ਕਰ ਦੂੰ ਦੋਈ। ਉਹ ਬਕਵਾਸ ਕਰਦੀਆਂ ਸਾਲੀਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਰਿਕਾਰਡ ਹੁੰਦਾ ਪਿਆ, ਕੋਈ ਨਹੀਂ।
ਬਹਿ ਕੇ ਖਾਣਾ ਤੇ ਬਹਿ ਕੇ ਖਾਣਾ। ਗੱਡੀ ਖੜੀ ਆ, ਬੱਸ ਚਲਾ ਕੇ ਦੱਸ। ਇਹਦੇ ਨਿਆਣੇ ਪੜ੍ਹਾ ਕੇ ਲਾ ਦੂੰ ਮੈਂ। ਪੜ੍ਹਾਈ ਵੀ ਲਾ ਦੂੰ। ਬੱਸ ਚਲਾ ਕੇ ਦੱਸ। ਪੜ੍ਹਾ ਕੇ ਦੱਸਾਂ।
ਮੋਹਰੇ ਦੇਖ ਮੋਹਰੇ, ਉਹਨੂੰ ਨਾ ਕੁਛ ਕਹਿਣਾ ਜਿਹੜਾ ਮੋਹਰੇ ਜਾਂਦਾ ਆ।
ਬੱਸ ਚਲਾ ਕੇ ਦੱਸ ਜਾ। ਦੇਖੋ।
ਓਏ ਚੁੱਪ ਕਰ ਮੰਨੇ, ਚੁੱਪ ਕਰ।
ਪਤਾ ਕਿੱਦਾਂ ਕੀਤਾ ਨਹੀਂ, ਪਤਾ ਕਿੱਦਾਂ ਕੀਤਾ ਆ?
ਤੇਰੇ ਹੱਥ ਖੜੇ ਆ, ਤੇਰੇ ਹੱਥ ਖੜੇ ਆ। 2 ਮਿੰਟ ਬਸ, 2 ਮਿੰਟ ਪਹੁੰਚ ਜਾਓ, ਮੈਨੂੰ ਸੇਫ ਬੱਚੇ ਚਾਹੀਦੇ। ਸਕੂਲੇ ਚੁੱਪ ਕਰਕੇ ਪਹੁੰਚੋ। 2 ਮਿੰਟ, ਮੈਂ ਉਹਨੂੰ ਕਹਿ ਨਹੀਂ ਸਕਦੀ।
ਦੁਨੀਆਦਾਰੀ ਦੇਖੀ ਹੋਵੇ, ਭਗਵਾਨ ਨੇ ਕੀ ਕਰੋ।
ਤੂੰ ਚੰਗਾ ਹੈ, ਤੂੰ ਮੈਨੂੰ ਗੱਲਾਂ ਕਰਦਾ ਆ। ਚੁੱਪ, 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 ਕਿਸੇ ਨੇ ਨਹੀਂ ਰੋਣਾ। ਚੁੱਪ ਪੁੱਤ, ਚੁੱਪ ਮੇਰੇ ਬੱਚਿਓ, ਚੁੱਪ ਕਰ ਜਾਓ।
ਉਹ 7000 ਤੇ ਮੁੱਲ ਖਰੀਦ ਲਿਆ ਕੇ ਮੈਨੂੰ ਸਾਲਿਆਂ ਨੇ। ਉਹ ਕਰਦੇ ਮੈਨੂੰ ਗੱਲਾਂ ਕਰਕੇ ਤੇ ਬੋਲਦਾ ਹੀ ਨਹੀਂ। ਗੱਲ ਕਰੋ ਤਾਂ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਬੱਸ ਕਰ ਹੁਣ, ਕੀ
ਉਹ ਗੱਲ ਕਰੀ, ਗੱਲ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਮੈਂ ਇੱਕ ਜਿਹੜੀ ਨਿਊਜ਼ ਚੈਨਲ ਜਿਹੜੇ ਹੁਸ਼ਿਆਰਪੁਰ ਦੇ ਨਿਊਜ਼ ਹੈ, ਉਹ ਤੇ ਇੱਕ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਬੱਚਾ ਆ, ਉਹ ਪਰਿਵਾਰ ਦੇ ਲਈ ਉਹੀ ਸਭ ਕੁਝ ਆ। ਬਹੁਤ ਬਹੁਤ ਮਿਹਰਬਾਨੀ।
ਉਹਨੂੰ ਕਹੋ ਬੱਸ ਹੌਲੀ ਚਲਾਵੇ, ਬੱਚੇ ਡਰ ਰਹੇ ਆ।
ਇੰਨਾ ਬਕਵਾਸਬਾਜ਼ੀ ਨਹੀਂ ਕਰਦੀ।
ਤੈਨੂੰ ਸਿਰਫ ਬੱਸ ਹੌਲੀ ਚਲਾਉਣ ਨੂੰ ਕਹਿ ਰਿਹਾ ਕਿ ਹੋਰ ਕੁਛ ਨਹੀਂ ਸਮਝ ਗਿਆ?
ਇੰਨਾ ਕੋਈ ਲੈਣਾ ਦੇਣਾ ਨਹੀਂ ਤੁਹਾਡਾ, ਇੰਨਾ ਕੋਈ ਲੈਣਾ ਦੇਣਾ ਨਹੀਂ। ਹਾਂ, ਬਕਵਾਸ ਜਿਹੜੀ ਕਰਨੀ ਉੱਥੇ ਕਰ।
ਜ਼ਿਆਦਾ ਨਾ ਟੱਪ।
ਜਿਹੜਾ ਉੱਥੇ ਕਰੋ ਚੇਅਰਮੈਨ ਨਾਲ ਗੱਲ ਜਿਹੜੀ ਕਰਨੀ। ਮੇਰਾ ਬੱਸ ਡਰਾਈਵਰ ਆ, ਬੱਸ ਲੈ ਕੇ ਮੈਂ ਦੂੰਗਾ।
ਕੁਛ ਨਹੀਂ ਸਿਮਰ, ਸਿਮਰ।
ਤੁਹਾਡਾ ਪੜ੍ਹਾਉਣ ਦਾ ਕੰਮ ਪੜ੍ਹਾਓ, ਬਹਿ ਕੇ ਆਣਾ ਤੇ ਬਹਿ ਕੇ ਜਾਣਾ।
ਤੇ ਤੂੰ
ਸੁਣ ਗਿਆ?
ਇੱਕ ਮਿੰਟ, ਨਿਆਣੇ ਚੜ ਲੈਂਦੇ।
ਬਹਿ ਕੇ ਆਣਾ ਤੇ ਬਹਿ ਕੇ ਜਾਣਾ ਕੰਮ ਹੈ ਤੁਹਾਡਾ।
ਬਾਕੀ ਆ ਗਏ ਨਿਆਣੇ ਆ, ਤੇਰੀ ਭੈਣ ਨੇ ਨਹੀਂ ਜਾਣਾ।
ਬੱਸ ਚਲਾਉਣਾ ਮੇਰਾ ਕੰਮ ਆ।
ਮੈਂ ਆਪਣੇ ਭਰਾ ਨੂੰ ਸੱਦਣ ਲੱਗੀ।
ਬਕਵਾਸ ਕਰਦੀਆਂ ਤੁਸੀਂ।
ਇੱਥੇ ਬੈਠ।
ਦੇਖਿਆ ਹੈ ਤੁਸੀਂ ਕੁਝ ਬਾਹਰ? ਪੰਜਾਬ ਤੋਂ ਬਾਹਰ ਨਿਕਲ ਕੇ ਦੇਖੋ, ਦੁਨੀਆਦਾਰੀ ਦਾ ਪਤਾ ਲੱਗ ਜੂ।
ਰੁਕ ਜਾ, ਮੈਂ ਦੱਸਦੀ ਆ।
ਆ ਐਟੀਟਿਊਡ ਆਪਣੇ ਕੋਲ ਰੱਖੋ, ਜਿੰਨਾ ਮੈਂ ਵੀ ਪੜ੍ਹਿਆ ਆ, ਪੜ੍ਹਿਆ ਬਹੁਤ ਆ, ਹੰਕਾਰ ਨਹੀਂ ਕੋਈ।
ਕੁਛ ਨਹੀਂ ਸਿਮਰ, ਚੁੱਪ ਚੁੱਪ ਚੁੱਪ। ਸਿਮਰ।
ਹਾਂ, ਹੰਕਾਰ ਨਹੀਂ ਸਾਡੇ ਵਾਂਗੂ, ਸਾਡਾ ਪੜ੍ਹਾਉਣ ਦਾ ਕੰਮ ਆ। ਸੁਣ ਗਿਆ? ਬੋਲਣਾ ਜਾਂ ਮੈਂ ਆ ਗਿਆ ਨਾ ਆਪਣੀ ਆਈ ਤਾਂ ਪਤਾ ਨਹੀਂ ਤੁਹਾਨੂੰ।
ਮੰਨੇ ਗੱਲ ਬਾਤ, ਚੁੱਪ ਕਰ ਜਾ, ਚੁੱਪ
ਉਹ ਕੁਛ ਨਹੀਂ, ਚੁੱਪ ਚੁੱਪ।
ਇੰਨਾ ਭੋਗੋ ਖੜ ਗਿਆ ਤੁਸੀਂ।
ਮੰਨੇ, ਚੁੱਪ ਕਰ ਜਾ।
ਹੈਂ? ਚਲੋ ਚੁੱਪ ਕਰ ਜਾ। ਬਹਿ ਕੇ ਆਉਣਾ ਤੇ ਬਹਿ ਕੇ ਜਾਣਾ ਤੁਹਾਡਾ ਕੰਮ ਆ। ਬੱਸ ਚਲਾ ਲੈ ਇੱਥੇ ਆ ਕੇ, ਜੇ ਇੰਨੀ ਖਰੀ ਆ।
ਉਹ ਮੋਰੇ ਦੇਖ ਤੂੰ ਮੈਨੂੰ, ਉੱਪਰ ਦੇਖ, ਉੱਧਰ ਦੇਖ।
ਤੈਨੂੰ ਚੁੱਪ ਚੁੱਪ।
ਹੌਲੀ ਹੌਲੀ। ਮੇਰਾ ਭਰਾ ਆ ਨਾ, ਹੌਲੀ ਚਲਾ ਲਾ। ਇਹ ਤੂੰ ਭਰਾ ਹੈ, ਮੇਰੀ ਗੱਲ ਸੁਣ, ਭਰਾ ਆ ਨਾ ਮੇਰਾ, ਹੌਲੀ ਬੋਲ, ਹੌਲੀ।
ਮੈਨੂੰ ਨਹੀਂ ਪਤਾ, ਛੇਤੀ ਆ ਸਕੂਲ, ਹੁਣੇ ਪਹੁੰਚ। ਬੇਸ਼ੱਕ ਦੋ ਬੰਦੇ ਨਾਲ ਲੈ ਕੇ ਆਇਓ।
ਬਕਵਾਸ ਆਖਿਆ ਮੋਰ ਰੱਖਣੀ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ।